ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ।
ਜਿਸ ਵਖਰ ਕੋ ਲੈਣ ਤੂੰ ਆਇਆ, ਹੁਣ ਤੂੰ ਜਿਹੜੀ ਚੀਜ਼ ਲੈਣ ਆਇਆ ਸੀ ਨਾ ਸੰਸਾਰ 'ਚ, ਅਸਲ 'ਚ ਸਾਰੇ ਲੈਣ ਆਏ ਨੇ ਉਹੀ ਚੀਜ਼। ਜਿਸ ਕੱਲੇ ਨੂੰ ਉਪਦੇਸ਼ ਕਰਤਾ, ਸਾਰਿਆਂ ਨੂੰ ਹੋ ਗਿਆ ਉਪਦੇਸ਼। ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ, ਉਹ ਰਾਮ ਨਾਮ ਹੈ ਜਿਹਨੂੰ ਤੂੰ ਲੈਣ ਆਇਆ, ਉਹੀ ਰਾਮ ਨਾਮ ਹੈ।
ਸੰਤਨ ਘਰ ਪਾਇਆ।
ਸੰਤਨ ਘਰੇ ਪਾਇਆ, ਸੰਤਨਾਂ ਜਿਹੜੇ ਸੰਤ ਨੇ ਅਸਲੀ ਜਿਹਨੇ ਪਾਇਆ ਉਹ ਸੰਤ ਹੋ ਗਏ। ਦੇਖੋ ਜਿਹਨੂੰ ਪ੍ਰਾਪਤ ਹੋ ਗਿਆ ਉਹ ਸ਼ਾਂਤ ਹੋ ਗਿਆ, ਪਰ ਪਾਇਆ ਘਰੋਂ ਹੀ, ਅੰਦਰੋਂ ਬਾਹਰੋਂ ਕਿਸੇ ਨੂੰ ਨਹੀਂ ਮਿਲਿਆ, ਬਾਹਰ ਹੁੰਦਾ ਹੀ ਨਹੀਂ, ਘਰੋਂ ਹੀ ਪਾਇਆ, ਘਰੋਂ ਹੀ ਪਾਇਆ ਹੈ ਸੰਤਾਂ ਨੇ, ਇਹ ਭਗਤਾਂ ਨੇ ਸਾਰਿਆਂ ਨੇ ਅੱਜ ਤੱਕ ਅੰਦਰੋਂ ਪਾਇਆ, ਬਾਹਰੋਂ ਨਹੀਂ ਮਿਲਿਆ। ਤੇ ਬਾਹਰ ਫਿਰ ਦਿੰਦੇ ਕੀ ਨੇ ਨਾਮ? ਜਿਹੜੇ ਬਾਹਰ ਨਾਮ ਦਿੰਦੇ ਨੇ ਉਹ ਕੀ ਦਿੰਦੇ ਨੇ? ਪਾਇਆ ਤਾਂ ਘਰੋਂ ਹੈ। ਉਹ ਕਹਿੰਦੇ ਅਸੀਂ ਦਿੰਦੇ ਆ, ਉਹਨਾਂ ਕੋਲ ਕਿੱਥੋਂ ਆ ਗਿਆ? ਹਾਂ, ਇਹ ਦਿੱਤਾ ਨਹੀਂ ਜਾ ਸਕਦਾ, ਨਾ ਲਿਆ ਜਾ ਸਕਦਾ। ਇਹ ਆਪਣੇ ਅੰਦਰ ਖਜ਼ਾਨਾ ਉੱਥੋਂ ਪ੍ਰਾਪਤ ਕੀਤਾ ਜਾ ਸਕਦਾ। ਆਪਣੇ ਅੰਦਰਲਾ ਹੀ ਖਜ਼ਾਨਾ ਮਿਲਣਾ। ਜੋ ਰੱਖ ਗਿਆ ਸੀ ਨਾ ਦੱਬ ਦੱਬਿਆ ਹੋਇਆ ਇਹਦਾ ਅੰਦਰਲਾ ਪਹਿਲਾਂ, ਉਹ ਖੋਲੇ, ਉਹ ਜਿੰਨੀ ਕਮੀ ਹੈ ਬਾਹਰੋਂ ਪਾ ਦੇਵੇ ਜਾਂ ਲਾ ਲਵੇ, ਇੰਨੀ ਹੋਈ ਗੱਲ ਹੈ। ਉਹ ਥੈਲੀ ਦਾ ਮੂੰਹ ਖੋਲ ਲਵੇ, ਬਾਹਰੋਂ ਸਿੱਟੀ ਜਾਵੇ, ਉਹ ਚ ਜਿਹੜੀ ਕਮੀ ਆ ਜਾਂ ਥੈਲੀ ਭਰ ਜੂਗੀ, ਪੂਰਾ ਹੋ ਗਿਆ। ਕੁਛ ਰਾਮ ਨਾਮ ਸੀਗਾ ਸਾਡੇ ਕੋਲ, ਕੁਛ ਕਮੀ ਆ, ਕਮੀ ਪੂਰੀ ਕਰਨ ਆਇਆ ਸੀ। ਉਹ ਪਾਵੇ ਵੀ ਉਹ ਚ ਕੁਛ ਤਾਂ ਪੂਰਾ ਹੋ ਜਾ, ਉਹ ਤਾਂ ਕੋਈ ਪਾਉਂਦਾ ਹੀ ਨਹੀਂ। ਪਾਵੇ ਤਾਂ, ਜੇ ਹੁਣ ਦੱਬੇ ਹੀ ਹੋਈ ਆ ਕੋਈ ਚੀਜ਼, ਦੱਬੂ ਉੱਥੇ ਤੇ ਪੱਟੂਗਾ ਉਹਨੂੰ, ਉਹਦਾ ਡੱਟ ਖੋਲੂਗਾ, ਜੋ ਵੀ ਉਹ ਤੇ ਟੱਕਣ ਚੱਕੂਗਾ ਤਾਂ ਹੀ ਕੁਛ ਹੋਰ ਪਊਗਾ। ਰਾਮ ਨਾਮ ਸੰਤਨ ਘਰ ਪਾਇਆ,
ਟੀਕਾਕਾਰ ਨੇ ਟੀਕਾਕਾਰ ਨੇ ਅਰਥ ਇਹਦਾ ਇਹ ਲਿਖਦੇ ਨੇ ਵੀ ਰਾਮ ਨਾਮ ਸੰਤਾਂ ਦੇ ਘਰੋਂ ਮਿਲਦਾ ਹੈ। ਰਾਮ ਨਾਮ ਸੰਤ,
ਸੰਤਨ ਘਰੇ ਘਰੋਂ ਹੀ ਮਿਲਿਆ, ਘਰੇ ਹੀ ਪਾਇਆ ਹੈ ਘਰ।
ਹਾਂ। ਉਹ ਕਹਿੰਦੇ ਸੰਤ ਦੇ ਡੇਰੇ ਤੇ ਮੈਨੂੰ ਸੰਤਾਂ ਨੂੰ ਘਰ ਪਾਇਆ।
ਉਹ ਚੱਲ ਛੱਡੋ ਪਰੇ, ਉਹਨਾਂ ਨੇ ਤਾਂ ਇਹ ਦੇਖਣਾ ਛੱਡ ਕੇ ਹੋਏ ਬਨਾਰਸ ਕੇ।
ਮੈਂ ਜਿਹੜੇ ਤੋਂ ਬਾਹਰ ਜਾ ਕੇ
ਰਾਮ ਨਾਮ ਜਪ ਹਿਰਦੇ ਮਾਹੇ, ਫਿਰ ਹਿਰਦੇ ਹਿਰਦੇ ਕਿਵੇਂ ਜਪਣਗੇ?
ਉੱਪਰ ਲਾ ਕੇ ਤੁਹਾਨੂੰ ਆਉਂਦੀ ਉਹ।
ਜਪਣਾ ਹਿਰਦੇ ਜਾਂ ਜਿੱਥੇ ਜਪਿਆ ਉੱਥੋਂ ਹੀ ਮਿਲਣਾ। ਜਪਿਆ ਇੱਥੇ ਹੈ। ਖੇਤੀ ਦਾ ਚੰਦਰਮੇ ਤੇ ਬੀਜ ਕੇ ਵੱਢ ਲੇਗਾ ਤੂੰ ਇੱਥੇ ਆ ਕੇ, ਇੱਥੇ ਕਿਵੇਂ ਵੱਢ ਲੇਗਾ? ਜਿੱਥੇ ਬੀਜ ਗਿਆ ਉੱਥੇ ਵੱਢ ਲਈ ਜਾ ਕੇ। ਇਹ ਇੱਥੇ ਬੀਜੀ ਹੋਈ ਚੰਦਰਮੇ ਤੇ ਕਿਤੇ ਜਾ ਕੇ ਕਿਵੇਂ ਵੱਢ ਲੇਗਾ ਬਈ?
ਜਿੱਥੇ ਬੀਜੂਗਾ ਉੱਥੋਂ ਹੀ ਵੱਢੂਗਾ ਜਾ ਕੇ।
ਹੂੰ।
ਉਹ ਤਾਂ ਠੱਗ ਸੀ ਪਿੱਛੇ, ਠੱਗਾਂ ਦੇ ਹੱਥ ਕੀਤੇ ਹੋਏ ਨੇ।
ਤਜ ਅਭਿਮਾਨ ਲੇਹੋ ਮਨ ਮੋਲ, ਰਾਮ ਨਾਮ ਹਿਰਦੇ ਮਹਿ ਤੋਲ।
ਤਾਜਾ ਮਾਨ ਹੰਕਾਰ ਛੱਡ ਦੇ। ਉਹ ਹੰਕਾਰੀ ਸੀ ਜਿਹੜੇ ਕਹਿੰਦੇ ਸੰਤਾਂ ਦੇ ਡੇਰਿਆਂ ਤੋਂ ਮਿਲਦਾ।
ਹੂੰ।
ਆਹੀ ਪੰਕਤੀ ਮਾਰੀ ਉਹਨਾਂ ਗਿੱਟਿਆਂ ਤੇ, ਗਿੱਟਿਆਂ ਤੇ ਮਾਰੀ ਹੈ ਵੀ ਐ ਨਾ ਕਹਦੇ ਸੰਤਾਂ ਦੇ ਘਰੋਂ ਮਿਲਦਾ।
ਅਗਲੀ ਪੰਕਤੀ ਫਿਰ ਕਹਿ ਦਿਓ, ਰਾਮ ਨਾਮ।
ਜੇ ਸੰਤਾਂ ਦੇ ਘਰੋਂ ਮਿਲਦਾ ਤਾਂ ਹੰਕਾਰੀਓ, ਹੰਕਾਰ ਛੱਡ ਦੋ, ਸੱਚ ਬੋਲੋ। ਇਹ ਪਹਿਲਾਂ ਹੀ ਕਹਿੰਦੇ ਤੇ ਵੀ ਸੰਤਾਂ ਕੋਲੋਂ ਮਿਲਦਾ, ਉਹੀ ਤਾਂ ਗੱਲ ਰੱਦ ਕੀਤੀ ਹੈ। ਉਹ ਕਹਿੰਦੇ ਸੰਤਾਂ ਨੇ ਆਪਣੇ ਅੰਦਰੋਂ ਪਾਇਆ, ਇਹ ਕਿਹਾ।
ਹੂੰ। ਹੂੰ।
ਉਹ ਕਹਿੰਦੇ ਤੇ ਸਾਤੋਂ ਪਾਇਆ ਲੋਕਾਂ ਨੇ,
ਹੂੰ।
ਤੁਸੀਂ ਕਿੱਥੋਂ ਪਾਇਆ ਫਿਰ? ਉਹਨਾਂ ਨੂੰ ਪੁੱਛੋ ਤੁਸੀਂ ਕਿੱਥੋਂ ਪਾਇਆ? ਸੰਤਾਂ ਕੋਲੋਂ ਤਾਂ ਲੋਕਾਂ ਨੇ ਪਾਇਆ, ਸੰਤਾਂ ਨੇ ਕਿੱਥੋਂ ਪਾਇਆ? ਵੀ ਜੇ ਕੋਈ ਵਪਾਰੀ ਹੈ, ਹੋਲਸੇਲਰ ਹੈ, ਉਹ ਕਿਤੋਂ ਤਾਂ ਲੈ ਕੇ ਆਉਂਦਾ ਤਾਂ ਹੀ ਗਾਹਾਂ ਸਪਲਾਈ ਕਰਦਾ। ਉਹ ਹੋਲਸੇਲਰ ਕਿੱਥੋਂ ਲੈ ਕੇ ਆਇਆ ਉਹ ਦੱਸੋ। ਸੰਤ ਹੋਲਸੇਲਰ ਮੰਨ ਲੈਂਦੇ ਆਪਾਂ ਬਹੁਤੇ ਚੇਲਿਆਂ ਵਾਲਾ, ਤੂੰ ਕਿੱਥੋਂ ਲੈ ਕੇ ਆਇਆ ਉਹ ਦੱਸ।
ਹੂੰ। ਹੂੰ।
ਕੋਈ ਪੁੱਛੇ ਤਾਂ ਗੱਲ ਬਣੇ। ਆ ਪੁੱਛਿਆ ਕਿ ਹੰਕਾਰ ਛੱਡ ਦੇ ਵੀ ਮੇਰੇ ਕੋਲੇ ਸਟਾਕ ਹੈ, ਵੀ ਮੇਰੇ ਹੱਥ 'ਚ ਹੈ, ਸੰਤ ਬਤਾ ਦੇਣਗੇ ਨਾਮ ਜਪਣ ਦੀ ਜੁਗਤੀ।
ਤਜ ਅਭਿਮਾਨ,
ਇਹ ਛੱਡ ਦੇ ਗੱਲ, ਤੂੰ ਦੱਸ ਕਿੱਥੋਂ ਲੈ ਕੇ ਆਇਆ, ਦੱਸ ਕਿਵੇਂ ਮਿਲਿਆ ਤੈਨੂੰ? ਅੱਜ ਤੱਕ ਕਿਸੇ ਨੇ ਨਹੀਂ ਦੱਸਿਆ। ਸੰਤ ਵੀ ਦੱਸਣ ਸਾਨੂੰ ਕਿਵੇਂ ਮਿਲਿਆ। ਹਾਂ,
ਤਜ ਅਭਿਮਾਨ ਲੇਹੋ ਮਨ ਮੋਲ,
ਲੇਹੋ ਮਨ ਮੋਲ। ਆ ਜਿਹੜਾ ਮਨ ਹੈ ਨਾ ਮਨ, ਇਹਦੇ ਬੱਟੇ ਲੈ ਲਓ ਇਹਨੂੰ, ਮਨ ਵੇਚੇ ਸਤਿਗੁਰ ਕੇ ਪਾਸ, ਮਨ ਦੇ ਰਾਮ ਲਿਓ ਹੈ ਮੋਲ।
ਲੇਹੋ ਮਨ ਮੋਲ।
ਬੁੱਧੀ ਕਹਿੰਦੀ ਮੈਂ ਰਾਮ ਲਿੱਤਾ ਮੋਲ, ਪਰ ਆਪਣਾ ਮਨ ਦੇ ਕੇ। ਉਹ ਕੀ ਗੱਲ ਹੈ ਭਲਾ? ਇੱਕ ਔਰਤ ਹੈ, ਬੱਚੀ ਹੈ, ਲੜਕੀ ਹੈ, ਉਹਦਾ ਵਿਆਹ ਹੋ ਗਿਆ, ਵਿਆਹ ਹੋ ਗਿਆ, ਉਹ ਆ ਗਈ। ਉਹਦਾ ਲੜਕਾ ਹੈ, ਆਦਮੀ ਹੈ, ਉਹਦਾ ਪਤੀ ਹੈ। ਜੇ ਉਹਨੂੰ ਆਪਣਾ ਮਨ ਨਹੀਂ ਦਿੰਦੀ, ਉਹਨੂੰ ਮੁੱਲ ਨਹੀਂ ਵਿਕਦਾ ਉਹਦੇ ਕੋਲ, ਉਹਦਾ ਨਹੀਂ ਬਣਦਾ ਉਹ।
ਹੂੰ।
ਜੇ ਉਹਨਾਂ ਨੂੰ ਆਪਣਾ ਬਣਾਉਣਾ, ਮੁੱਲ ਲੈਣਾ, ਤਾਂ ਆਪਣਾ ਮਨ ਉਹਨੂੰ ਦੇਣਾ ਪਊਗਾ। ਆਹ ਗੱਲ ਕਹੀ ਆ, ਬਹੁਤ ਤਕੜੀ ਗੱਲ ਕਹੀ ਹੈ, ਬਹੁਤ ਸਮਾਜ ਦੇ ਵਿੱਚ ਪਲਟਾ ਦੇ ਦੂਗੀ ਜੇ ਗੱਲ ਦੀ ਗਹਿਰਾਈ ਕਹੀ ਹੈਗੀ।
ਹੂੰ। ਜੇ ਇਹਦੀ ਪੂਰਾ ਖੁਲਾਸਾ ਹੋ ਜਾਵੇ।
ਜਿਹਦਾ ਖੁਲਾਸਾ ਹੋ ਜਾਵੇ ਕੋਈ ਝਗੜਾ ਹੀ ਨਾ ਸੰਸਾਰ ਏਦੋਂ ਤਕੜਾ ਹੀ ਪੁਆਇੰਟ ਕੋਈ ਨਹੀਂ। ਮਨ ਦੇ ਰਾਮ ਲਿਓ ਹੈ ਮੋਲ।
ਮੋਲ।
ਮੈਂ ਸੀਤਾ ਕਹਿੰਦੀ ਹੈ ਮੈਂ ਰਾਮ ਮੁੱਲ ਲੈ ਲਿਆ ਮੇਰੇ ਕਹਿਣੇ 'ਚ, ਪਰ ਮੈਂ ਵੀ ਆਪਣਾ ਆਪ ਉਹਨੂੰ ਵੇਚਤਾ। ਮਨ ਦੇ ਦਿੱਤਾ, ਜਿਹਦਾ ਮਨੇ ਦੇ ਦਿੱਤਾ, ਆਗਿਆਕਾਰੀ ਹੈ ਉਹ ਜਿਹਨੇ ਮਨ ਦੇ ਦਿੱਤਾ।
ਮਨ ਵਿੱਚ ਸਤਿਗੁਰ ਕੇ ਪਾਸ।
ਆਗਿਆਕਾਰੀ ਹੋ ਗਈ ਮਨ ਵੇਚ ਕੇ, ਸੱਤੇ ਸੱਤ ਕਹੂ, ਪਰ ਉਹ ਉਹਦਾ ਖਿਆਲ ਰੱਖੂਗਾ
ਜੇ ਆਗਿਆ ਕਰੀਏ
ਆਗਿਆਕਾਰੀ ਦਾ। ਉਹ ਵੀ ਖਿਆਲ ਰੱਖੂ ਵੀ ਇਹਨੂੰ ਕਿਤੇ ਕਿਸੇ ਮੇਰਾ ਇਹੋ ਜਿਹੀ ਗੱਲ ਤੇ ਇਹਦੇ ਇਹ ਮਤਲਬ ਹੈ ਇਹਨੂੰ ਦੁੱਖ ਨਾ ਹੋਵੇ, ਇਹ ਮਹਿਸੂਸ ਨਾ ਹੋਵੇ ਕੋਈ ਵੀ ਮੈਂ ਮਨ ਦੇ ਕੇ ਇਹਨੂੰ ਗਲਤੀ ਕੀਤੀ। ਜੇ ਮਨ ਦੇ ਕੇ ਇਹਨੇ ਗਲਤੀ ਕੀਤੀ ਕਿਤੇ ਇਹਦੇ ਅੰਦਰ ਆ ਗਈ, ਮੈਂ ਅਕ੍ਰਿਤ ਕਣ ਬਣ ਜਾਊਂਗਾ। ਅਕ੍ਰਿਤ ਕਣ ਦਾ ਦੋਸ਼ ਲੱਗ ਜਾਂਦਾ ਦੂਏ ਤੇ, ਮੈਂ ਅਕ੍ਰਿਤ ਕਣ ਬਣ ਜਾਊਂਗਾ। ਉਹਨੂੰ ਇਹ ਗੱਲ ਦਾ ਡਰ ਰਾਮ ਨੂੰ ਫਿਰ
ਉਹ ਮਨ ਦੇ ਤਾਂ ਅਹਿਸਾਨ ਦੇ ਤਾਂ ਆਪਣਾ ਆਪਾ ਦੇ ਤਾਂ ਅਹਿਸਾਨ ਚਾੜਤਾ ਉਹਦੇ
ਛੱਡਤਾ, ਮੁੱਲ ਲੈ ਲਿਆ ਥਾਂ ਚੜ ਕੇ, ਸਮਝਿਆ ਨਹੀਂ?
ਉੱਥੇ ਛੇਵ ਦੀ ਜਿਹੜਾ ਕਿਹੜਾ ਦੇ ਸੌਂਕ ਨਹੀਂ ਜਿੱਤ ਬਸ ਆਵੇ ਕੰਤ
ਹਾਂ, ਖਿਵਣ ਗੁਣ ਜੇਬਾ ਮਣੀਆਂ ਮੰਤ, ਇਹ ਤਰੇ ਪਾਣੇ ਵੇਖ ਕਰ ਤਾਂ ਵਾਸ ਆਵੇ ਕਰ।
ਹਮਨ ਸੋ ਅੱਖਰ ਹਮਨ ਬਣੀਆਂ ਮਨ ਤਾਂ ਵਾ ਸਾਦੀ ਕੰਤ।
ਇਸੇ ਗੱਲ ਦੀ ਵਿਆਖਿਆ ਉਹ ਵੀ
ਹੂੰ
ਉਹਨਾਂ ਗੱਲਾਂ ਦੀ ਉਹ ਵਿਆਖਿਆ ਇੱਥੇ ਕਿੰਨੀ ਸ਼ਾਰਟ ਜਿਹੀ ਗੱਲ ਕਹਿਤੀ ਇੱਥੇ।
ਹੂੰ
ਹਾਂਜੀ,
ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੇ ਮਹਿ ਤੋਲ।
ਜੇ ਜੇ ਔਰਤ ਨੇ, ਇੱਥੇ ਔਰਤ ਤੋਂ ਗੱਲ ਹੈ, ਜੇ ਔਰਤ ਨੇ ਹੰਕਾਰ ਛੱਡਿਆ, ਗੁਰਮੁਖ ਨੇ ਛੱਡਣਾ ਨਾ ਹੰਕਾਰ,
ਹਾਂ ਹਾਂ
ਤਾਜਮਾਨ,
ਹਾਂ ਇਹ ਤ੍ਰਿਓ ਕੰਤ ਆਵਤ ਹੈ
ਹਾਂ ਆਪਣਾ ਹੰਕਾਰ ਛੱਡ ਦੇ ਪਹਿਲਾਂ, ਆਪਣਾ ਮਨ ਵੇਚ ਦੇ।
ਤਜ ਅਭਿਮਾਨ ਲਿਹੋ ਮਨ ਮੋਲ,
ਹਾਂ, ਪਰਮੇਸ਼ਰ ਦਾ ਮਨ ਮੁੱਲ ਲੈ ਲੈ, ਰਾਮ ਨੂੰ ਮੁੱਲ ਲੈ ਲੈ। ਰਾਮ ਉਹਦਾ ਹੀ ਮਨ ਹੈ,
ਹਾਂ ਲਿਹੋ ਮਨ ਮੋਲ।
ਰਾਮ ਉਹਦਾ ਮਨ ਹੈ, ਉਹ ਚਿੱਤ ਉਹਦਾ ਮਨ ਹੈ,
ਹੂੰ ਹੂੰ ਹੂੰ
ਚਿੱਤ ਪਰਮੇਸ਼ਰ ਦਾ ਮਨ ਨਹੀਂ।
ਹੂੰ
ਪਰਮੇਸ਼ਰ ਦਾ ਜਿਹੜਾ ਮਨ ਹੈ ਅੰਦਰਲਾ ਰਾਮ, ਉਹਨੂੰ ਮੁੱਲ ਲੈ ਲੋ। ਇਧਰੋਂ ਗੱਲ ਕਹੀ ਹੋਈ ਹੈ ਤਾਂ ਅਭਿਮਾਨ ਕਿਹਨੇ ਛੱਡਣਾ?
ਹਾਂ ਤਜ ਅਭਿਮਾਨ ਜੀਵਨ
ਜੀਵ ਨੇ। ਮੁੱਲ ਕਿਹਨੇ ਲੈਣਾ? ਜੀਵ ਨੇ। ਮਨ ਕਿਹਦਾ ਲੈਣਾ?
ਕੀ ਹੈ
ਮਨ ਪਰਮੇਸ਼ਰ ਦਾ, ਪਤੀ ਦਾ।
ਲਿਹੋ ਮਨ ਮੋਲ।
ਇਧਰੋਂ ਆਏ ਨੂੰ ਗੱਲ ਕਹੀ ਹੋਈ ਹੈ, ਉਹ ਉਹੀ ਹੈ ਨਾ।
ਬਈ ਮਨ ਦੇ ਰਾਮ ਲਿਓ ਹੈ ਮੋਹ, ਉਹੀ ਗੱਲ ਹੈ। ਮੈਂ ਆਪਣਾ ਮਨ ਪਹਿਲਾਂ ਦਿੱਤਾ ਤਾਂ ਰਾਮ ਮੁੱਲ ਲਿਆ, ਰਾਮ ਨੇ ਉਹ ਮਨ ਇੱਕੋ ਰਹਿ ਗਿਆ ਫਿਰ। ਹਾਂ,
ਰਾਮ ਨਾਮ ਹਿਰਦੇ ਮਹਿ ਤੋਲ।
ਰਾਮ ਨਾਮ ਹਿਰਦੇ ਵਿੱਚ ਤੋਲ, ਮਨ ਨਹੀਂ ਬੋਲਦਾ ਹੁਣ, ਬੁੱਧੀ ਉਹ ਬੋਲਦੀ ਹੈ, ਜੋ ਕੁਝ ਕਰਦੀ ਹੈ ਵਿਵੇਕ ਬੁੱਧੀ ਕਰਦੀ ਹੈ, ਕਿਤੇ ਦਖਲ ਨਹੀਂ ਦੇ ਰਿਹਾ ਵਿਵੇਕ, ਪੂਰੇ ਅਖਤਿਆਰ ਨੇ ਬੁੱਧ ਨੂੰ। ਉਹ ਨਹੀਂ ਲਿਆ, ਚੁੱਪ ਕਰਿਆ ਨਹੀਂ ਬੈਠਾ,
ਹਾਂ, ਲੜਦੀ ਜੰਡੀ ਦਿਖਾਈ ਹੈ ਸਾਰੀ ਇੱਛਾ।
ਸਾਰਾ ਕੁਝ ਚਿੱਟੀ ਕਰਦੀ ਹੈ, ਜੋ ਮਰਜ਼ੀ ਬੋਲੇ, ਜੋ ਮਰਜ਼ੀ ਕਰੇ, ਉਹ ਤਾਂ ਕਹਿੰਦਾ ਨਹੀਂ ਕੁਝ।
ਪਰ ਉਹ ਕੰਮ ਪਹਿਲਾਂ ਹੋ ਚੁੱਕਿਆ ਤਾਜ ਬ੍ਰਹਮਾਨ ਵਾਲਾ,
ਹਾਂ, ਉਹ ਤਾਂ ਬੋਲਦਾ ਹੀ ਨਹੀਂ ਕੁਝ, ਉਹ ਤਾਂ ਕਹਿ ਨਹੀਂ ਰਿਹਾ ਕੁਝ, ਕਿਉਂਕਿ ਲਾਈਟ ਉਹਦੇ ਉਹਦੀ ਰੋਸ਼ਨੀ 'ਚ ਕੰਮ ਕਰ ਰਹੀ ਹੈ, ਵਿਵੇਕ ਦੀ ਰੋਸ਼ਨੀ 'ਚ ਕੰਮ ਕਰ ਰਹੀ ਹੈ, ਵਿਵੇਕ ਦੀ ਰੋਸ਼ਨੀ 'ਚ ਕੰਮ ਕਰਦੀ ਹੈ, ਰੋਸ਼ਨੀ ਤਾਂ ਉੱਥੇ ਹੀ ਆਉਂਦੀ ਹੈ, ਬੁੱਧ ਬਲ ਤਾਂ ਉਹੀ ਹੈ, ਬਲ ਤਾਂ ਉਸੇ ਦਾ ਇਸਤੇਮਾਲ ਕਰ ਰਹੀ ਹੈ ਨਾ।
ਉਹਦੇ ਅਨੁਸਾਰ ਉਹਦੀ ਇੱਛਾ ਅਨੁਸਾਰ ਕੰਮ ਕਰੇ।
ਹਾਂ,
ਰਾਮ ਨਾਮ ਹਿਰਦੇ ਮਹਿ ਤੋਲ।
ਰਾਮ ਨਾਮ ਹਿਰਦੇ ਵਿੱਚ, ਰਾਮ ਨਾਮ ਹੈ, ਇਹਨੂੰ ਅੰਦਰ ਤੋਲ, ਹਿਰਦੇ 'ਚ ਕੀ ਹੁੰਦਾ ਹੈ ਤੋਲ ਕੇ ਦੇਖ ਹੁੰਦਾ ਕੀ ਹੈ ਹਿਰਦੇ, ਤੋਲ ਇਹਨੂੰ, ਇਹਦੀ ਵੈਲਿਊ ਦੇ ਕੀ ਹੈ, ਵੈਲਿਊ ਪਾ ਦੇਈ ਜਾਂਦਾ ਐਵੇਂ ਹੀ, ਇਹ ਦੇਣ ਵਾਲੀ ਚੀਜ਼ ਹੈ, ਤੂੰ ਕਿੱਥੋਂ ਦੇ ਦੇਗਾ? ਉਹ ਰਾਮ ਨਾਮ ਉਹ ਤਾਂ ਮੰਗਦਾ, Nanak ਮੰਗੇ ਨਾਮ ਦਾਨ, ਤੂੰ ਦਿੰਦਾ। Nanak ਜਿਹੜੇ ਦੇਣੇ ਵਾਲੇ ਨੇ ਉਹ ਮੰਗਦੇ ਨੇ, ਜਿਹੜੇ ਦੇ ਕੋਲ ਕੱਖ ਨਹੀਂ ਉਹ ਦਿੰਦੇ ਨੇ। ਨਾਮ ਲੈ ਲਓ, ਸਭ ਪਤਾ, ਸਭ ਸਪਸ਼ਟ ਹੈ ਕਿ ਠੱਗ ਨੇ। ਜਿਨ੍ਹਾਂ ਦੇ ਕੋਲ ਦੱਸਣ ਦੀ ਅਥਾਰਟੀ ਹੈ, ਦੱਸਣ ਦੀ ਅਥਾਰਟੀ ਹੈ, ਦੇਣ ਦੀ ਅਥਾਰਟੀ ਨਹੀਂ ਉਹਨਾਂ ਕੋਲ।
ਦੱਸਣ ਦੀ
ਜਿਨ੍ਹਾਂ ਨੇ ਬਿਆਨ ਕੀਤਾ ਨਾਮ ਨੂੰ ਨਾ, ਸਿਰਫ ਬਿਆਨ ਹੀ ਕੀਤਾ, ਦਿੱਤਾ ਨਹੀਂ, ਦੇ ਨਹੀਂ ਸਕਦੇ। ਦੱਸਿਆ ਹੀ ਆ ਵੀ ਭਾਈ ਤੇਰੇ ਅੰਦਰ ਉੱਥੇ ਮਿਲਣਾ।
ਜਬ ਹਿਰਦੇ ਮਨ
ਉਹ ਤਾਂ ਕਹਿੰਦੇ ਨਹੀਂ ਵੀ ਅਸੀਂ ਦੇ ਸਕਦੇ ਹਾਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਰਾਮ ਨਾਮ ਹੁੰਦਾ ਕੀ, ਉਹ ਦਿੰਦੇ ਫਿਰਦੇ ਨੇ, ਠੇਕੇਦਾਰ ਬਣੇ ਫਿਰਦੇ ਨੇ। ਇਹ ਕੂੜ ਨੇ ਪੂਰ ਡੋਬਤੇ, ਇਸੇ ਕੂੜ ਨੇ ਪੂਰ ਡੋਬੇ ਨੇ। ਇਹ ਜਿਹੜਾ ਕੂੜ ਹੈ ਨਾ ਨਾਮ ਦੇਣੇ ਵਾਲਾ ਦਾ, ਇਹੀ ਕੂੜ ਡੋਬੇ ਪੂਰ ਹੈ। Nanak ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਇਹ ਕੂੜ ਪੂਰਾਂ ਦੇ ਪੂਰ ਡੋਬਣ ਵਾਲੇ ਨੇ, ਕੂੜ ਜਿਹੜੇ ਨਾਮ ਦੇਣੇ ਵਾਲੇ ਨੇ। ਹਾਂਜੀ,
ਲਾਦ ਦੀ ਖੇਪ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ।
ਲਾਹ ਦੀ ਖੇਪ, ਉਹ ਨਾਮ ਦੀ ਖੇਪ ਲੱਦ ਲੈ ਆਪਣੇ ਆਪਣਾ, ਤੂੰ ਗਿਆਨ ਪੂਰਾ ਕਰ ਲੈ, ਜਿਹੜਾ ਤੇਰੇ ਕੋਲ ਕਮੀ ਹੈ ਤੂੰ ਆਪਣੀ ਖੇਪ ਪੂਰੀ ਕਰ, ਜਿੰਨੀ ਤੇਰੀ ਗੁਣ ਹੈ ਨਾ ਕਮੀ ਹੈ, ਤੂੰ ਆਪਣੀ ਖੇਪ ਲੱਦ ਲੈ ਪੂਰੀ।
ਲਾਦ ਖੇਪ ਲਾਦ ਖੇਪ ਸੰਤੈ ਸੰਗ ਚਾਲ,
ਸੰਤਾਂ ਸੰਗ ਚੱਲ, ਸੰਗਤ ਦੇ ਨਾਲ ਚੱਲ ਤੁਰ, ਇੱਕ ਦੂਏ ਨੂੰ ਦੱਸੋ, ਇੱਕ ਦੂਏ ਨਾਲ ਵਿਚਾਰੋ। ਹੋ ਸਕਦਾ ਕੋਈ ਗਲਤ ਰੱਖੀ ਚੀਜ਼ ਵੀ ਵਿੱਚ ਪਾ ਲਈ ਹੋਵੇ ਤਾਂ ਕੋਈ ਗਲਤ ਧਾਰਨਾ ਵਿੱਚ ਪੈ ਗਈ, ਉਹ ਉਹ ਕੱਢ ਕੇ ਬਾਹਰ ਸੁੱਟਤੀ। ਇਹ ਨਾ ਵੀ ਚੁੱਪ ਕਰਕੇ ਲੈ ਕੇ ਤੁਰ ਪੋ, ਸੰਤਾਂ ਦੇ ਨਾਲ ਡਿਸਕਸ ਕਰਦੇ ਰਹੋ, ਬਚਨ ਵਿਲਾਸ ਕਰਦੇ ਰਹੋ, ਕਿਤੇ ਗਾਹਾਂ ਜਾ ਕੇ ਨਾ ਕੋਈ ਖੋਟੀ ਚੀਜ਼ ਬਾਹਰ ਕੱਢ ਦੇਣ। ਜੇ ਗਾਹਾਂ ਜਾ ਕੇ ਜਾਂ ਉਹਨਾਂ ਨੇ ਖਜ਼ਾਨਾ ਖੋਲਿਆ, ਵਿੱਚੋਂ ਖੋਟੇ ਹੀ ਨਿਕਲਿਆ ਸਿੱਕੇ ਬਹੁਤੇ, ਫਿਰ ਪਰਖਦੇ ਜਾਓ ਸੰਤਾਂ ਸੰਚਾਲ, ਮਤਲਬ ਪਰਖਦੇ ਰਹੋ ਉਹਨੂੰ, ਖਜ਼ਾਨਾ ਜਿਹੜਾ ਚੱਕਿਆ ਵਿੱਚ ਕੋਈ ਗੱਲ, ਵਿੱਚ ਕੋਈ ਐਸੀ ਧਾਰਨਾ ਤਾਂ ਨਹੀਂ ਜਿਹੜੀ ਸਾਡੀ ਅਗਿਆਨਤਾ ਵਾਲੀ ਗੱਲ ਤਾਂ ਨਹੀਂ, ਜਲਦਬਾਜ਼ੀ ਦਾ ਤਾਂ ਨਹੀਂ ਕੋਈ ਫੈਸਲਾ। ਹਾਂ,
ਅਵਰ ਤਿਆਗ ਵਿਖਿਆ ਜੰਜਾਲ।
ਅਵਰ ਤਿਆਗ ਵਿਖਿਆ ਜੰਜਾਲ, ਜਿਹੜੇ ਹੋਰ ਵਿਖਿਆ ਦੇ ਨੇ ਮਾਇਆ ਦੇ ਜੰਜਾਲ ਨੇ, ਉਹ ਤਿਆਗ ਦੇ। ਉਹ ਵਿਖਿਆ ਪਰਪੰਚ ਵਿਖਿਆ ਜੰਜਾਲ ਨੇ। ਬਹੁਤ ਛੇਤੀ ਜਿਹੜੇ ਕੰਮ ਕਰਦੇ ਨੇ ਲੋਕ, ਉਹ ਕੀ ਹੈ, ਉਹ ਕਰਦੇ ਨੇ ਜੀ ਆ ਜਿਹੜਾ ਸੀ ਆਪਣਾ ਭਾਈ ਕਨ੍ਹਈਆ ਉਹ ਬਣਾ ਲਓ, ਉਹ ਸੌਖਾ ਦਾ ਕੰਮ, ਦਵਾਈਆਂ ਬਣਾਉਣੀਆਂ, ਇਹ ਕਰਨਾ, ਪਰਪੰਚ ਚਲਾਉਣਾ, ਫਿਰ ਪੈਸੇ ਇਕੱਠੇ ਕਰਨਾ। ਇਹ ਇਹ ਕੰਮ ਕਿਉਂ ਕਰਦੇ ਨੇ ਲੋਕ? ਸੌਖੇ ਨੇ, ਪਰਚੇ ਛਪਾ ਲਏ, ਇਤਿਹਾਸ ਵੰਡ ਲਏ, ਔਰ ਅਖਬਾਰਾਂ 'ਚ ਲਿਖਾਤਾ, ਇਹ ਦੇ ਦਿੱਤਾ। ਕਾਹਦੇ ਵਾਸਤੇ ਕਰਦੇ ਨੇ? ਕਾਹਦੇ ਵਾਸਤੇ ਆਖਰ? ਸ਼ੋਹਰਤ ਵਾਸਤੇ। ਹੁਣ ਦੁਨੀਆ ਕੀਆਂ ਵਡਿਆਈਆਂ ਅੱਗੇ ਛੇਤੀ ਜਾਓ। ਕੌਣ ਨੇ? ਓਛੇ, ਓਛੇ ਆਦਮੀ ਨੇ, ਓਛੇ ਨੇ ਜਿਹੜੇ ਬਿਲਕੁਲ ਹੀ ਓਛੇ ਨੇ। ਹਾਂਜੀ,
ਧੰਨ ਧੰਨ ਕਹੇ ਸਭ ਕੋਏ, ਮੁਖ ਉਜਲ ਹਰ ਦਰਗਹਿ ਸੋਏ।
ਧੰਨ ਧੰਨ ਕਹੇ ਸਭ ਕੋਈ, ਸਾਰੇ ਲੋਕ ਧੰਨ ਧੰਨ ਕਹਿਣਗੇ। ਖੈਰੇ ਦਵਾਈਆਂ ਦੇ ਚਲਾਉਣੇ ਮਾੜੇ ਨਹੀਂ, ਪਰ Gurbani ਨੂੰ ਸੁਣਨਾ ਨਹੀਂ ਜਿਹੜੇ ਚਾਹੁੰਦੇ ਹੋ, ਉਹ ਚਲਾਉਂਦੇ ਨੇ, ਉਹ ਕਾਹਦੇ ਕਰਦੇ ਨੇ? Gurmat ਨੂੰ ਲੈਣਾ ਨਹੀਂ ਚਾਹੁੰਦੇ, ਛੱਡਿਆ ਹੋਇਆ।
ਇਹ ਪਾਸਾ ਹੀ ਛੱਡਿਆ ਹੋਇਆ Gurmat ਲੈਣ ਦਾ।
Gurmat ਦੇ ਸਹੀ ਅਰਥਾਂ ਤੋਂ ਭੱਜਦੇ ਨੇ। ਧਰਮ ਨੂੰ ਪਖੰਡ ਬਣਾ ਕੇ ਅਸਲ ਧਰਮ ਵਾਸਤੇ ਨਹੀਂ ਆਉਂਦੇ, ਪੈਸਿਆਂ ਵਾਸਤੇ ਆਉਂਦੇ ਨੇ।
ਅਸਲ ਉਸੇ ਜੋ ਕਰ ਰਹੇ ਨੇ ਉਹਨੂੰ ਧਰਮ ਸਾਬਤ ਕਰਨਾ ਚਾਹੁੰਦੇ ਨੇ, ਜੋ ਕਰ ਰਹੇ ਨੇ ਇਹੀ ਧਰਮ ਹੈ।
ਧਰਮ ਦਾ ਪਖੰਡ ਕਰਦੇ ਨੇ, ਧਰਮ ਤਾਂ ਕਰਨਾ ਨਹੀਂ, ਧਰਮ ਦੇ ਨਾਂ ਤੇ ਪੈਸੇ ਇਕੱਠੇ ਕਰਨੇ ਨੇ, ਸੋਭਾ ਇਕੱਠੀ ਕਰਨੀ ਹੈ, ਬਸ ਹੋਰ ਕੀ ਹੈ। ਸੌਖੀ ਜਿਹੜੀ ਹੈ ਸਸਤੀ ਸ਼ੋਹਰਤ ਇਸ ਤੇ ਮਤਲਬ ਚਾਹੁੰਦੇ ਨੇ ਲੋਕ। ਜੇ ਲੋਕ ਕਹਿ ਵੀ ਜਾਣਗੇ ਤੁਹਾਨੂੰ ਕਿ ਤੁਸੀਂ ਧਾਰਮਿਕ ਹੋ, ਫੇਰ ਗਾਹਾਂ ਤੁਹਾਨੂੰ ਸਰਟੀਫਿਕੇਟ ਮਿਲ ਗਿਆ, ਇਹਦਾ ਗਾਹਾਂ ਕੀ ਮਿਲ ਜੂ ਬਈ ਤੁਹਾਨੂੰ, ਗਾਹਾਂ ਕੀ ਮਿਲ ਜੂ? ਉਹ ਐਡੀ ਗੱਲ ਜਦ ਕਹਿਤੀ ਸੀ, ਜੇ ਜੁਗ ਚਾਰੇ ਆਰਜਾ ਹੋਰ ਦੁਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ, ਚੰਗਾ ਨੌ ਰਖਾਏ ਕੇ ਜਸ ਕੀਰਤ ਜਗ ਲੈ, ਜੇ ਤਿਸ ਨਜ਼ਰ ਨਾ ਵੀ ਬਾਤ ਨਾ ਪੁੱਛੇ ਕੇ, ਐਡੇ ਹੋ ਜਾਓਗੇ ਤੁਸੀਂ? ਕਿਸੇ ਨੇ ਨਹੀਂ ਪੁੱਛਣਾ ਉੱਥੇ ਖੋਟੇ ਬਾਹਰ ਮਾਰਨਗੇ ਚੱਕ ਕੇ।
ਨਹੀਂ, ਉਹਨਾਂ ਕਹਿੰਦੇ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ, ਜਾਣੀ ਕਿ ਗੁਰਮਤਿ ਤੋਂ ਵੀ ਉੱਪਰ, ਜਾਣੀ ਕਿ ਗਿਆਨ ਲੈਣ ਤੋਂ ਵੀ ਉੱਪਰ ਧਰਮ ਹੈ।
ਉਹ ਭਾਈ ਐਂਟੀ ਹੈ ਇਹ, ਦਬਾਉਣ ਵਾਲੇ ਨੇ, ਇਹ ਤਾਂ ਕਹਿਣਗੇ ਰਾਜਾ ਇਹੀ ਕਹੂਗਾ, ਵਿਸ਼ਨੂੰ ਇਹੀ ਕਹੂਗਾ। ਰਾਜੇ ਉਹ ਕਹਿੰਦੇ ਨੇ ਰਾਜੇ ਨੂੰ ਬੜਾ ਅਵਤਾਰੇ ਕੋਈ ਨਹੀਂ, ਉਹ ਵੀ ਤਾਂ ਇਹੀ ਕਹਿੰਦੇ ਨੇ ਰਾਜੇ ਰੱਬ। ਕਹਿੰਦੇ ਪੈਸਾ ਹੀ ਖੁਦਾਈ ਹੈ, ਦੂਈ ਪੈਸਾ ਇੱਕ ਨੰਬਰ ਖੁਦਾਈ ਹੈ, ਖੁਦਾ ਦੂਏ ਨੰਬਰ ਤੇ ਹੈ। ਪਹਿਲਾਂ ਤਾਂ ਸਰੀਰ ਨੂੰ ਚਾਹੀਦਾ, ਪਾਣੀ ਮਿਲਦਾ ਨਹੀਂ ਹੁਣੇ ਮਰਜੂ, ਉਹ ਕਹਿੰਦੇ ਨੇ। ਤੇ ਪਾਣੀ ਚੰਗਾ ਹੋਇਆ ਕਿ ਰੱਬ ਚੰਗਾ ਹੋਇਆ? ਉਹਨਾਂ ਦੀ ਉਹਨਾਂ ਦਾ ਵੀ ਗਿਆਨ ਜਿਹੜਾ ਹੈਗਾ ਉਹ ਵੀ ਠੀਕ ਹੈ, ਮੂਰਖਾਂ ਵਾਸਤੇ ਉਹ ਵੀ ਠੀਕ ਹੈ। ਦਲੀਲਾਂ ਉਹਨਾਂ ਦੀਆਂ, ਉਹ ਆਪਣੀਆਂ ਦਲੀਲਾਂ ਦਿੰਦੇ ਨੇ। ਹਾਂਜੀ,
ਧੰਨ ਧੰਨ ਕਹੇ ਸਭ ਕੋਏ, ਮੁਖ ਉਜਲ ਹਰ ਦਰਗਹਿ ਸੋਏ।
ਕੋਈ ਨਹੀਂ ਕੋਈ ਹੈ ਲਫ਼ਜ਼, ਈੜੀ ਨੂੰ ਸਿਆਰੀ ਹੈ, ਕੋਈ ਨਹੀਂ ਹੁੰਦਾ।
ਧੰਨ ਧੰਨ ਕਹੇ ਸਭ ਕੋਏ,
ਜੇ ਕੋਈ ਬੋਲਾਂਗੇ ਉੱਥੇ ਲਾਮ ਹੁੰਦੀ ਹੈ ਈੜੀ ਨੂੰ, ਕੋਈ ਹੈ ਲਫ਼ਜ਼ ਸਿਆਰੀ ਨਾਲੇ ਹੁੰਦਾ।
ਧੰਨ ਧੰਨ ਕਹੇ ਸਭ ਕੋਏ
ਤਨ ਤਨ ਕਹੇ ਸਭ ਕੋਈ, ਮੁਖ ਉਜਲ ਹਰ ਦਰਗਹਿ ਸੋਈ।
ਸੋਈ। ਇਹ
ਤੇ ਪਾਠ ਇਹ ਗਲਤ ਪੜਨ ਲੱਗੇ, ਕੋਈ ਦਾ ਲਫ਼ਜ਼ ਨਹੀਂ ਆਇਆ, ਕੋਈ ਲਫ਼ਜ਼ ਹੁੰਦਾ, ਕੋਈ ਕੀ ਹੁੰਦਾ।
ਇਹ ਵਪਾਰ ਬਿਰਲਾ ਵਪਾਰੈ,
ਇਹੋ ਵਪਾਰ, ਇਹੋ
ਇਹੋ ਵਪਾਰ ਬਿਰਲਾ ਵਪਾਰੈ।
ਇਹੋ ਵਪਾਰ ਵਿਰਲਾ ਵਪਾਰ ਹੈ। ਇਹ ਜਿਹੜਾ ਵਪਾਰ ਹੈ, ਇਹੋ ਹੀ ਵਪਾਰ ਵਿਰਲੇ ਨੇ ਜਿਹੜਾ ਨੇ ਕੀਤਾ ਹੈ। ਇਹੋ ਦਾ ਮਤਲਬ ਇਹੋ ਹੀ ਵਪਾਰ ਵਿਰਲਿਆਂ ਨੇ ਵਪਾਰਿਆ। ਇਸੇ ਵਪਾਰ ਨੂੰ ਵਿਰਲੇ ਵਪਾਰ, ਇਸੇ ਵਪਾਰ ਦੇ ਵਿਰਲੇ ਵਪਾਰੀ ਹੁੰਦੇ ਨੇ।
Nanak ਤਾਕੈ
ਵਿਰਲੇ ਵਪਾਰ ਦੇ ਨੇ, ਵਪਾਰ ਵਿਰਲੇ ਆਦਮੀ ਕਰਦੇ ਨੇ।
Nanak ਤਾਕੈ ਸਦ ਬਲਿਹਾਰੈ।
Nanak ਕਹਿੰਦਾ ਤਾਂ ਕਿ ਸਦ ਬਲਿਹਾਰੇ। ਅਸਲ Nanak ਨਹੀਂ ਕਹਿੰਦਾ,
Nanak
Nanak ਨੂੰ ਸੱਚਖੰਡ ਦੇ ਆਵਾਜ਼ ਆਈ ਹੈ, ਨਾਨਕਾ ਉਹ ਸਦ ਬਲਿਹਾਰੇ ਅਸੀਂ ਉਹਨਾਂ ਦੇ ਸੱਚਖੰਡ ਵਾਲੇ।
Nanak ਤਾਕੈ ਸਦ ਬਲਿਹਾਰੈ।
ਆਹੋ, Nanak ਨੂੰ ਤਾਂ ਕਿਹਾ ਹੋਇਆ, ਨਾਨਕ ਅਸੀਂ ਸੱਦ ਬਲਿਆ, ਅਸੀਂ ਸਦਾ ਹੀ ਬਲਿਹਾਰੇ ਹਾਂ ਉਹਨਾਂ ਤੇ, ਸੱਚਖੰਡ ਵਾਲੇ ਬਲਿਹਾਰੇ ਨੇ, Nanak ਥੋੜੀ ਬਲਿਹਾਰੇ ਆ।
ਸੱਚਖੰਡ ਤੋਂ ਆਵਾਜ਼ ਆਈ ਹੈ।
Nanak ਨੂੰ ਸੰਬੋਧਨ ਕਰਦਾ ਵੀ ਸੁਨੇਹਾ ਦੇ ਦੇ ਸਾਡਾ, ਉਹਦੇ ਕੁਰਬਾਨ ਆ ਅਸੀਂ ਜਿਹੜਾ ਇਹ ਵਪਾਰ ਕਰੂਗਾ।
ਕਿਹੜਾ
ਇਹਦੇ ਬਿਨਾਂ ਹੋਰ ਕਿਸੇ ਵਪਾਰ ਦੇ ਬਲਿਹਾਰ ਨਹੀਂ ਹੈਗੇ। ਜੋ ਮਰਜ਼ੀ ਕਰੀ ਜਾਓ,
ਹਾਂ, ਵਿੱਚੇ ਹੀ ਆ ਗਿਆ ਸਾਰਾ।
ਜੋ ਮਰਜ਼ੀ ਕਰੀ ਜਾਣ, ਇਹ ਨਹੀਂ ਕੋਈ ਵੀ ਪ੍ਰਮਾਣ ਹੈ ਦਰਗਾਹ ਦੇ ਵਿੱਚ। ਸਭ ਛਿੱਤਰ ਖਾਣਗੇ, ਇੱਥੇ ਵੀ ਖਾਂਦੇ ਨੇ, ਉੱਥੇ ਵੀ ਖਾਣਗੇ।
ਅਵਰ ਕਰਤੂਤ ਸਗਲੀ ਜਮ ਡਾਨਾ।
ਔਰ ਹਾਂ, ਅਵਰ ਕਰਤੂਤ ਸਗਲੀ ਜਮ ਡਾਨੇ। ਔਰ ਅੰਦਰੋਂ ਭੈ ਭੀਤ ਹੋ ਜਾਂਦੇ ਨੇ ਮੌਤ ਦੇਖ ਕੇ ਪਹਿਲਾਂ ਹੀ। ਮੌਤ ਦਾ ਫੁਰਨਾ ਆਏ ਤੇ ਖਿਆਲ ਆਏ ਤੇ ਹੀ ਭੈ ਭੀਤ ਹੋ ਜਾਂਦੇ ਨੇ ਲੋਕ, ਗੱਲਾਂ ਹੀ ਕਰਦੇ ਨੇ।
ਮੌਤ ਦੇ ਸੁਪਨੇ ਤੋਂ ਡਰ ਲੱਗ ਜਾਂਦਾ।
ਹਾਂ, ਸੁਪਨੇ ਤੋਂ ਹੀ ਭੈ ਭੀਤ ਹੋ ਜਾਂਦੇ ਨੇ, ਖਿਆਲ ਆਏ ਤੋਂ ਹੀ ਮੌਤ ਦਾ। ਬਲੱਡ ਪ੍ਰੈਸ਼ਰ ਜਦ ਪਚਾਨਵੇਂ ਦੇ ਨੇੜੇ ਨੂੰ ਆਉਣ ਲੱਗ ਜਾਂਦਾ।